ਐਸੀ ਕੀਤੀ ਮੁਹੱਬਤ ਦੁਨੀਆ ਨੂੰ ਜਗ ਅੰਦਰ ਨਾ ਜਿਸ ਦੀ ਮਿਸਾਲ ਬਾਪੂ دیਵਾ ਨਹੀਂ ਹਯਾਤੀ ਦਾ ਬਾਲ ਦਿੱਤਾ ਲਓ ਆਪਣੇ ਪਿਲੋਖੇ ਦੇ ਨਾਲ ਬਾਪੂ ਜਿਸ ਬੁਲਾਵੇ ਦੇ ਨਾਲ ਬੁਲਾਇਆ ਤੂੰ ਖਾਸ ਆਪਣੇ ਇਰਾਦੇ ਦੇ ਨਾਲ ਬਾਪੂ ਦੇ ਤੋਫੀਕ ਤੇ ਆਪਣਾ ਫਜ਼ਲ ਮੈਨੂੰ ਚੱਲ ਨੱਕ ਦੀ ਸੀਤ ਤੇ ਚਾਲ ਬਾਪੂ ਤੋਇ ਟਿਬੇ ਨੇ ਪਾਵੇਂ ਵਿਚਰਾਵਾ ਮੇਰੀ ਕਰੇ ਤੂੰ ਆਪ ਸੰਭਾਲ ਬਾਪੂ ਦੇ ਤੋਫੀਕ ਮੈਂ ਆਪਣੇ ਨਿਸ਼ਾਨ ਵੱਲ ਜਾਵਾਂ ਮਾਰ ਕੇ ਕਦਮ ਕਮਾਲ ਬਾਪੂ ਗੱਲ ਕੀਤੀ ਤੂੰ ਜਿਹੜੀ ਕਲਾਮ ਅੰਦਰ ਉਹਦੀ ਕਰੇ ਹਮੇਸ਼ਾ ਤੂੰ ਪਾਲ ਬਾਪੂ ਸ਼ੇਰ ਬੱਚਾ ਤੇ ਭੁੱਖਾ ਰਹਿ ਸਕਦਾ ਏ ਭੁੱਖਾ ਰਹਿੰਦਾ ਨਾ ਤੇਰਾ ਬਾਲ ਬਾਪੂ ਮ ਕਲਮ ਕਲਾ ਤੇ ਲਖਾਂ ਵੈਰੀ ਨੇ ਜਿਨ੍ਹਾਂ ਨਿਤ ਵਿਛਾਏ ਨੇ ਜਾਲ ਬਾਪੂ ਖੌਫ ਉਕਾ ਨਾਉ ਨਾਂ ਦੀ ਚਾਲਾਂ ਦਾ ਜਦੋਂ ਆਪ ਤੂੰ ਮੇਰੀ ਏ ਢਾਲ ਬਾਪੂ ਜਿਹੜੇ ਮੁੱਢੋਂ ਕਰਨ ਲਈ ਤਿਆਰ ਕੀਤੇ ਕੰਮ ਨਾ ਕਰੀਏ ਤੇ ਡਾਢਾ ਮਾਲਾਲ ਬਾਪੂ ਕਾਰੀਗਰੀ ਹਾਂ ਤੇਰੀ ਤੂੰ ਪੈਦਾ ਕੀਤਾ ਸਾਨੂੰ ਆਸਤੇ ਦੇ ਮਾਲ ਬਾਪੂ ਅੱਖੀਆਂ ਤੇ ਜਿਸਮ ਦੀ ਖਾਸ਼ਾਂ ਨੇ ਕੀਤਾ ਦਿਲ ਦਾ ਬੁਰਾਏ ਹਾਲ ਬਾਪੂ ਲਾ ਮਗਰੋਂ ਤੇ ਚੰਬੜੇ ਆ ਸੇਪ ਸਾਰੇ ਛੇਤੀ ਜ਼ਿੰਦਗੀ ਦੀ ਮੈਥੋਂ ਢਾਲ ਬਾਪੂ ਤੇ ਹੱਥ ਪੈਰ ਤੇ ਜੀਬ ਤੇ ਲਾ ਪੈਰਾ ਹੌਣ ਚੰਗੇ ਇਰਾਦੇ ਖਿਆਲ ਬਾਪੂ ਖਾਵਾ ਪੀਵਾ ਜਾਂ ਜੋ ਕੁਝ ਕਰਾਂ ਖਾਲੂ ਕਰਾ ਜ਼ਾਹਿਰ ਮਤੇਰਾ ਜਲਾਲ ਬਾਪੂ